ਮਾਮਲਾ ਸੀ?
ਉਹ ਆ ਦੁਕਾਨ ਦੇ ਅੱਗੇ ਆ ਨਜਾਇਜ਼ ਥੋੜ੍ਹੀ ਜਿਹੀ ਇਨਕਰੋਚਮੈਂਟ ਕਰ ਰਹੇ ਸੀ ਤੇ ਸਾਡੇ ਕਰਮਚਾਰੀਆਂ ਨੇ ਜਾ ਕੇ ਉਹਨੂੰ ਕੀਤੀ, ਰਿਮੂਵ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਵੱਲੋਂ ਨਾ ਬਦਤਮੀਜ਼ੀ ਕੀਤੀ ਗਈ, ਧਰਨਾ ਵੀ ਲਵਾਇਆ ਗਿਆ, ਪਰ ਸਾਡੇ ਵੱਲੋਂ ਉਹਨੂੰ ਪੁਲਿਸ ਨੂੰ ਲਿਖਿਆ ਗਿਆ ਵਾ ਤੇ ਕਾਨੂੰਨੀ ਕਾਰਵਾਈ ਲਿਖਿਆ ਗਿਆ ਤੇ ਉੱਥੇ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਣੀ ਹੈ।
ਸਰ, ਉਹ ਕਰੋਚਮੈਂਟ ਹਟਾ ਦਿੱਤੀ ਗਈ ਸੀ ਮੌਕੇ ਹੁਣ ਸੁਣਨ ਚ ਆਇਆ ਕਿ ਉੱਥੇ ਫੇਰ ਕੋਈ ਕਰੋਚਮੈਂਟ ਹੋ ਗਈ ਹੈ ਦੁਬਾਰਾ।
ਹਟਾ ਦਿੱਤੀ ਗਈ। ਦੇਖ ਲੈਂਦੇ, ਚੈੱਕ ਕਰ ਲੈਂਦੇ ਹਾਂ ਕੀ ਚੱਕਰ ਆ, ਮੁੜ ਕੇ ਢਾਹ ਦਾਂਗੇ ਜੇ ਹੋਈ ਹੈ।
ਹੁਣ ਕੀ ਕਾਰਵਾਈ ਕੀਤੀ ਜਾਏਗੀ ਅੱਗੇ ਉਹਨਾਂ ਤੇ?
ਜਿੱਦਾਂ ਪਹਿਲਾਂ ਢਾਈ ਉੱਦਾਂ ਢਾਹ ਦਿੱਤੀ ਜਾਏਗੀ, ਰਿਮੂਵ ਕਰ ਦਾਂਗੇ।
ਬਾਕੀ ਹੋਰ ਜਿਹੜੇ ਲੋਕ
ਬਾਕੀ ਉਹ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਜਿਹੜੀ ਬਣਦੀ ਹੈ। ਜਿਹੜਾ ਕੋਈ ਕਾਨੂੰਨ ਨੂੰ ਹੱਥ ਲੈਂਦਾ, ਕਾਨੂੰਨ ਮੁਤਾਬਕ ਉੱਤੇ ਜੋ ਵੀ ਬਣਦੀ ਹੈ ਕਾਰਵਾਈ ਉਹ ਵੀ ਕੀਤੀ ਜਾਏਗੀ ਆਪਾਂ।
ਇੱਕ ਸਰ, ਵੀਡੀਓ ਵਿੱਚ ਇਹ ਵੀ ਗੱਲ ਕਹੀ ਜਾ ਰਹੀ ਸੀ ਕਿ ਕੁਝ ਦੁਕਾਨਦਾਰ 2 ਜਾਂ 3000 ਰੁਪਏ ਦੁਕਾਨ ਲੈ ਲੈਂਦੇ ਕਮੇਟੀ ਤੋਂ, ਕਿ ਮਹਿੰਗੇ ਜਿਵੇਂ 20,000 ਰੈਂਟ ਤੇ ਦੇ ਦਿੰਦੇ, ਉਹ ਕਰ ਸਕਦੇ ਏਦਾਂ ਜਾਂ ਨਹੀਂ ਕਰ ਸਕਦੇ?
ਨਹੀਂ ਕਰ ਸਕਦੇ, ਉਹਦਾ ਵੀ ਆਪਾਂ ਸਰਵੇ ਕਰ ਰਹੇ ਹਾਂ। ਮੈਂ ਨਵਾਂ ਇੱਥੇ ਆਇਆ ਵਾਂ, ਉਹਦਾ ਸਰਵੇ ਆਪਾਂ ਕਰ ਰਹੇ ਹਾਂ।
ਠੀਕ।